ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਹੇਰਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਤੋਕੜ ਗਾਂ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵਿੱਕੀ, ਪਿੰਡ ਕੋਕਰੀ ਹੇਰਾਂ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਮੋਬਾਈਲ ਨੰਬਰ 8699673770।
ਠੀਕ ਹੈ ਜੀ, ਦੋ ਨਗ ਆ ਜੀ ਅੱਜ।
ਹਾਂ, ਇੱਕ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਰਾਤ ਹੀ ਆਈ ਆ।
ਠੀਕ ਹੈ ਜੀ।
ਦੁੱਧ 5 ਤੇ 4 ਦੇ ਵਿੱਚ ਹੋਊਗਾ, 5 ਚੋ ਕੇ ਲਿਆ 4 ਹੋਊਗਾ। ਥਣਾ ਦੀ ਓਕੇ ਆ ਬਾਈ, ਆਪਾਂ ਚੈੱਕ ਕਰਾ ਕੇ ਲਿਆਏ, ਅਗਲਾ ਸੌਦਾ ਕਰ ਲਿਆ ਤਾਂ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜੀ।
ਥਣਾਂ ਦੀ ਡਨ ਆ ਜੀ। ਠੀਕ ਹੈ ਵੀਰੇ, ਤੋਰ ਕੇ ਦਿਖਾ ਦੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਸੂਈ ਆ, ਦੂਜਾ ਸੂਆ ਸੂਈ ਹੈ ਜੀ, ਤੀਜੇ ਵਾਸਤੇ ਗੱਭਣ ਆ, 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂ, ਤੀਜੇ ਲਈ ਗੱਭਣ ਹੈ।
ਮੇਰੀ ਸਪੈਸ਼ਲ ਬੇਨਤੀ ਆ ਕਿ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਤੇ ਆਪਦੀ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਾਓ।
ਆਪਦਾ ਸੌਦਾ ਕਰਕੇ ਚੈੱਕ ਕਰਾ ਕੇ ਲੈ ਜੀ।
ਠੀਕ ਆ ਬਾਈ, ਕਿਉਂਕਿ ਆਪਦਾ ਪਰਸਨਲੀ ਲੈ ਕੇ ਆਇਓ ਵੀਰੇ ਡਾਕਟਰ। ਦੁੱਧ ਜਿਹੜਾ ਏ ਉਹ 4 ਕਿਲੋ, 2-2 ਕਿਲੋ ਉਸ ਟਾਈਮ 2 ਕਿਲੋ।
ਜਾਣੀ ਆਏ ਆ ਵੀ ਜਾਤ ਬਰੀਡ ਕਰਨੀ ਕੋਈ ਕਮੀ ਨਹੀਂ।
ਸਹੀ ਗੱਲ ਹੈ, ਬਰੀਡ ਦੇ ਪੱਖ ਤੋਂ ਪੂਰੀ ਚੰਗੀ। ਥਣਾਂ ਦੀ ਡਨ ਆ ਵੀਰੇ ਜਮਾ।
ਥਣਾ ਦੀ ਡੰਨ ਆ, ਠੰਡੀ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਲੱਤ ਨਹੀਂ ਮਾਰਦੀ, ਕੋਈ ਛਾਣ ਨਹੀਂ।
ਠੀਕ ਹੈ ਜੀ। ਠੀਕ ਹੈ ਵੀਰੇ।
ਆਪਣੇ ਕੋਲੇ ਆਈ ਆ ਬਈ ਰਾਤ ਹੀ, ਆਪਦੀ ਚੈੱਕ ਕਰਾ ਕੇ, ਆਪਾਂ ਅਗਲੇ ਦੇ ਘਰੋਂ ਕੱਲ ਚੈੱਕ ਕਰਾ ਕੇ ਲਿਆਏ ਆ, ਅਗਲਾ ਆਪਦੀ ਚੈੱਕ ਕਰਾ ਕੇ ਲਿਜਾਵੇ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਵੀਰੇ।
ਆਪਣੇ ਬਾਈ ਘਰ ਘਰ ਦੀ ਗਾਰੰਟੀ ਆ। ਹਾਂ, ਆਪਦੀ ਤਸੱਲੀ ਕਰਾ ਕੇ ਲੈ ਜੀ।
ਸਹੀ ਗੱਲ ਹੈ ਜੀ। ਡਿਮਾਂਡ ਜੀ ਇਹਦੀ?
ਡਿਮਾਂਡ ਇਹਦਾ ਬਾਈ ਆਪਾਂ ਲੋਕ ਕਿਸੇ ਕੋਲੇ ਹੋਰ ਹੁੰਦੀ, ਕਿਸੇ ਨੇ ਕਿੰਨਾ ਮੰਗਣਾ ਸੀ, 40,000 ਚ ਮਾਨਤਾਨ ਕਰਦੇ।
ਠੀਕ ਹੈ। 40,000 ਚੋਂ।
ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। 40,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਬਾਕੀ
ਤੇ ਦੇਖ ਲਾ ਗਾਂ ਵੀ ਰੁੱਤ ਸੋਹਣੀ ਆਉਂਦੀ ਆ, ਜਾਤ ਬਰੀਡ ਵਾਲੀ ਵੱਛੀ ਆਏ ਨਹੀਂ ਕੋਈ ਗੱਲ ਕੋਈ। ਦੇਖ ਲਾ ਕੰਨ ਕੁੰਨ ਮੂੰਹ ਮੂੰਹ ਬੋਥੀ ਬਹੁਤ ਸੋਹਣੀ ਲੱਗੀ ਆ।
ਸਹੀ ਗੱਲ ਹੈ ਜੀ।
ਥਣਾ ਦੀ ਐਨ ਓਕੇ ਆ, ਚਾਰਾਂ ਦੀ, ਕੋਈ ਭੂਰ ਦੀ, ਛੱਟੇ ਦੀ ਤੇ ਗੱਭਣ ਦੀ ਆਪਣੀ ਗਾਰੰਟੀ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਅਗਲਾ ਉਹਦਾ ਆਵੇ, ਸੌਦਾ ਕਰ ਲੇ, ਗੱਡੀ ਲਿਆਵੇ, ਚੈੱਕ ਕਰਾ ਕੇ ਲੈ ਜੇ।
ਠੀਕ ਹੈ ਵੀਰੇ।
ਹਾਂ, ਬਾਕੀ ਇਹਨੇ ਸੱਜਰ ਨੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ 23-24 ਕਿਲੋ ਦੁੱਧ ਦਿੱਤਾ ਹੋਇਆ।
ਤੇ 2 ਨੰਬਰ ਵੀਰੇ ਸੂਆ ਕਿੰਨਾ? ਬਰੀਡ ਵਾਲੀ ਆ ਵੀਰੇ, ਦਿੱਤਾ ਵੀ ਜਾਤ ਵਾਲੀ ਆ।
ਹਾਂ, ਗਾਂ ਜਾਣੀ ਆ ਕਿਸੇ ਪਾਸੇ ਖੁੰਝੀ ਨਹੀਂ, ਕੋਈ ਹੈਟ ਵੀ ਨਹੀਂ, ਕੋਈ ਭੈਣ ਭਰਾ ਨਾ ਕਹੇ ਛੋਟੀ ਆ, ਹੈਟ ਵੀ ਹੈਗੀ ਆ ਵਧੀਆ।
ਸਹੀ ਸਹੀ ਗੱਲ, ਹਾਈਟ ਵੀ ਚੰਗੀ ਹੈ ਜੀ। ਤੇ 2 ਨੰਬਰ ਵੀਰੇ ਸੂਆ ਕਿੰਨਾ ਜੀ ਇਹਦਾ?
ਇਹ 2 ਨੰਬਰ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ ਬਾਈ, ਇਹ ਬਾਈ ਹੁਣੀ ਸਾਈ ਪਾਤੀ, ਨਾ ਤਾਂ ਉਹਨਾਂ ਨੇ ਮੁੜ ਕੇ ਫੋਨ ਚੱਕਿਆ, ਨਾ ਮੁੜ ਕੇ ਆਏ ਆ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਇਹਦਾ ਥੱਲੇ ਦੁੱਧ ਹੁਣ ਜਿਹੜਾ ਆਪਾਂ ਘਰੋਂ ਚਵਾ ਦਾਂਗੇ 8 ਕਿਲੋ ਆ।
ਥਣਾਂ ਦੀ ਡਨ ਜੀ।
ਥਣਾ ਦੀ ਡੰਨ ਆ, ਕੋਈ 2 ਡੰਗ ਚੋਲੇ, 3 ਚੋਲੇ, ਸੀਲ ਠੰਡੀ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਵੀਰੇ।
ਹਾਂ, ਇਹ ਵਾਲੀ ਪਿਛਲੀ ਵੀਡੀਓ 'ਚ ਵੀ ਆਪਾਂ ਪਾਈ ਸੀ ਤੇ ਬਾਈ ਉਹਨਾਂ ਨੇ ਸਾਈ ਪਾਤੀ, ਮੁੜ ਕੇ ਆਏ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
8 ਕਿਲੋ ਨੈਟ ਦੁੱਧ ਤਿਆਰ ਆ ਜੀ, 2 ਟਾਈਮ, 4 ਟਾਈਮ, 6 ਟਾਈਮ
ਹਾਂ ਦੀ ਨਾ ਠੰਡੀ ਐਨ ਪੂਰੀ।
ਚਵਾਈ ਕਰ ਸਕਦੇ ਆ। ਬਾਈ ਕਹਿੰਦਾ ਸੀਲ ਸਲੱਗ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ। ਬਾਕੀ ਬਾਈ ਦੇ ਘਰੇ ਆਪਦੀ ਚੋ ਕੇ ਲੈ ਜੇ ਕੋਈ ਵੀ ਸੱਜਣ। ਤੇ ਇਹਦੀ AI ਵਗੈਰਾ ਹੋਈ ਆ ਜੀ?
ਇਹ ਹੋਈ ਤਾਂ ਮਾਲਕਾਂ ਨੇ ਯਾਰ ਦੱਸਿਆ ਤਾਂ ਹੈਗਾ ਬਾਈ, ਜਿੰਨਾ ਟਾਈਮ ਉਹ ਹੁਣ ਆਪਣੀ ਚੈੱਕ ਕਰਾਈ ਆ, ਉਹਦੀ ਤਸੱਲੀ ਆ ਇਹਦੀ ਯਾਰ।
ਪਰ ਚੈੱਕ 'ਚ ਨਹੀਂ ਆਉਂਦੀ ਇਹ, ਜਦੋਂ ਚੈੱਕ ਨਹੀਂ ਕਰਾਈ, ਸਹੀ ਗੱਲ ਹੈ, ਫਿਰ ਫਾਇਦਾ ਵੀ ਨਹੀਂ ਕੋਈ।
ਹਾਂ, ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਆ।
ਬਾਕੀ ਥਣ ਚੈੱਕ ਕਰ ਲਓ, ਸੋਹਣੇ ਸਾਈਜ਼ ਦਾ ਥਣ ਆ ਜੀ, ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਰੰਗ ਪ੍ਰਿੰਟ ਪੂਰਾ ਚੰਗਾ ਜੀ। ਤੇ ਇਹਦੀ ਡਿਮਾਂਡ ਜੀ?
ਉਹ ਦੇ ਦਾਂਗੇ ਯਾਰ 18,000 ਦੀ।
ਠੀਕ ਹੈ, ਇਹ ਬਾਈ ਕਹਿੰਦਾ 18,000 ਦੀ ਦੇ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ।
ਉਹਦੇ ਆਪਾਂ ਫੇਰ ਵੀ ਕਹਿੰਦੇ ਆ ਬਾਈ, ਆਪਣੀ ਲਿਆਂਦੀ ਆ ਗਾਂ ਤੋਂ, ਆਪਣੀ ਘਰ ਦੀ ਗੱਭਣ ਆ, ਆਪਦਾ ਡਾਕਟਰ ਲਿਆਓ, ਚੈੱਕ ਕਰਾ ਕੇ ਲਿਜਾਓ।
ਹਾਂਜੀ, ਠੀਕ ਹੈ ਜੀ, ਠੀਕ ਆ। ਇਹ ਗੱਲ ਵੀਰੇ ਤਾਂ ਬਾਰ-ਬਾਰ ਕਹੀ ਜਾਂਦੇ, ਬਾਅਦ ਚ ਲਾਂਭਾ ਆਉਂਦਾ, ਕਿਉਂਕਿ ਸਹੀ ਗੱਲ ਹੈ ਜੀ।
ਮੁੜ ਕੇ ਵੀਰੇ ਪਤਾ ਗੱਲ ਕਿ ਆਪਣੀ ਤਾਂ ਹਾਂ ਆਪਦੀ ਚੈੱਕ ਕਰਾਓ, ਥਣ ਚੈੱਕ ਕਰੋ। ਹਾਂ।
ਠੀਕ ਹੈ ਜੀ, ਧੰਨਵਾਦ।